ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਤਾਬਦੀ ਜਿਹੜੀ ਆ ਰਹੀ ਹੈ ਸ਼ਹਾਦਤ ਦੀ, ਉਹਨੂੰ ਮਨਾਉਣ ਵਾਸਤੇ ਵੱਖ-ਵੱਖ ਦਿੱਲੀ ਦੀਆਂ ਸਿੰਘ ਸਭਾਵਾਂ ਨੂੰ ਕਾਲ ਕੀਤਾ ਗਿਆ ਸੀ ਅੱਜ, ਔਰ ਉਹਨਾਂ ਕੋਲੋਂ ਸੁਝਾਅ ਲੈ ਕੇ ਜਿਸ ਤਰੀਕੇ ਦੇ ਨਾਲ ਰੂਪਰੇਖਾ ਬਣਾਈ ਜਾਏ ਤਾਂ ਕਿ ਸੰਗਤਾਂ ਨੂੰ ਵੀ ਇਹ ਲੱਗੇ ਕਿ ਇਹ ਪ੍ਰੋਗਰਾਮ ਜਿਹੜੇ ਨੇ ਉਹ ਸਾਡੇ ਆਪਣੇ ਉਲੀਕੇ ਹੋਏ ਨੇ ਔਰ ਸਾਨੂੰ ਇਹਦੇ ਵਿੱਚ ਸ਼ਮੂਲੀਅਤ ਵੀ ਪਾਣੀ ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਇਹਦਾ ਪ੍ਰਚਾਰ ਪ੍ਰਸਾਰ ਵੀ ਕਰੀਏ। ਹਮੇਸ਼ਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਦ ਤੋਂ ਸਾਡੀ ਕਮੇਟੀ ਆਈ ਹੈ, ਅਸੀਂ ਇਹੀ ਰੂਪਰੇਖਾ ਬਣਾਈ ਹੈ ਕਿ ਜਦ ਵੀ ਨਵਾਂ ਕੋਈ ਵੱਡਾ ਸਮਾਗਮ ਕਰਨਾ ਹੈ, ਵੱਡੀ ਸ਼ਤਾਬਦੀ ਮਨਾਉਣੀ ਹੈ, ਤਾਂ ਸੰਗਤਾਂ ਦੀ ਸ਼ਮੂਲੀਅਤ ਉਹਦੇ ਵਿੱਚ ਜ਼ਰੂਰ ਪਾਉਂਦੇ ਆ। ਸੋ ਅੱਜ ਜਿੱਥੇ ਦਿੱਲੀ ਦੀਆਂ ਵੱਖ-ਵੱਖ ਸਾਰੀਆਂ ਸਿੰਘ ਸਭਾਵਾਂ ਆਈਆਂ, ਉਹਨਾਂ ਦੇ ਸੁਝਾਅ ਲਏ ਗਏ ਨੇ ਔਰ ਇਸ ਸੁਝਾਵਾਂ ਦੇ ਨਾਲ ਪੂਰੀ ਰੂਪਰੇਖਾ ਤਿਆਰ ਕੀਤੀ ਜਾਏਗੀ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾ ਜੋ ਸ਼ਹੀਦੀ ਦਿਹਾੜਾ ਆ ਰਿਹਾ ਇਸ ਸਾਲ ਨਵੰਬਰ 'ਚ, ਉਸ ਸੰਬੰਧੀ ਅੱਜ ਦਿੱਲੀ ਦੀਆਂ ਸਿੰਘ ਸਭਾਵਾਂ ਦੀ ਮੀਟਿੰਗ ਸੱਦੀ ਗਈ ਸੀ। ਵੱਡੀ ਗਿਣਤੀ ਦੇ ਵਿੱਚ ਸਿੰਘ ਸਭਾਵਾਂ ਤੋਂ ਨੁਮਾਇੰਦੇ ਇੱਥੇ ਪਹੁੰਚੇ ਹਨ। ਉਹਨਾਂ ਨੇ ਆਪਣੇ ਕੀਮਤੀ ਸੁਝਾਅ ਦਿੱਤੇ ਔਰ ਬਹੁਤ ਵੱਡਮੁੱਲੇ ਸੁਝਾਅ ਹੈ। ਅਸੀਂ ਜੋ ਪ੍ਰੋਗਰਾਮ ਉਲੀਕੇ ਆ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਜੋ ਅੱਜ ਦੇ ਸੁਝਾਅ ਆਏ ਆ, ਉਹਨਾਂ ਨੂੰ ਵੀ ਇਨਕੋਰਪੋਰੇਟ ਕਰਾਂਗੇ ਔਰ ਇਹ ਸਾਡੀ ਕੋਸ਼ਿਸ਼ ਹੋਏਗੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜੋ ਇਹ ਮਹਾਨ ਸ਼ਹਾਦਤ ਹੈ, 350 ਸਾਲਾ ਪੂਰੇ ਹੋਣ ਜਾ ਰਹੇ ਆ, ਉਹ ਘਰ ਘਰ ਤੱਕ ਪਹੁੰਚਾਇਆ ਜਾ ਸਕੇ, ਉਹਨਾਂ ਦਾ ਸੰਦੇਸ਼ ਲੋਕਾਂ ਨੂੰ ਪਤਾ ਚੱਲ ਸਕੇ ਕਿ ਅਗਰ ਤਿਲਕ ਜੰਜੂ ਦੀ ਰੱਖਿਆ ਔਰ ਇਸ ਦੇਸ਼ ਦੀ ਸੰਸਕ੍ਰਿਤੀ ਦੀ ਰੱਖਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਹਾਨ ਸ਼ਹਾਦਤ ਦੇ ਕੇ ਕੀਤੀ ਆ। ਸੋ ਉਸ ਦੇ ਸੰਬੰਧੀ ਜਿਹੜੇ ਸੁਝਾਅ ਆਏ ਆ, ਉਹ ਅਸੀਂ ਇਨਕੋਰਪੋਰੇਟ ਕਰਾਂਗੇ। ਔਰ ਦੂਸਰੀ ਗੱਲ, ਜੋ 15 ਅਪ੍ਰੈਲ ਨੂੰ ਸਹਿਜ ਪਾਠ ਸਾਹਿਬ ਜੀ ਦੀ ਆਰੰਭਤਾ ਕਰਨ ਜਾ ਰਹੇ ਹਾਂ, ਸੋ ਮੈਂ ਬੇਨਤੀ ਕਰਾਂਗਾ ਸਮੂਹ ਸੰਗਤ ਨੂੰ ਕਿ ਸਾਰੇ 15 ਅਪ੍ਰੈਲ ਤੋਂ ਜੋ 11 ਵਜੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਸਹਿਜ ਪਾਠ ਸਾਹਿਬ ਜੀ ਦੀ ਆਰੰਭਤਾ ਹੋਏਗੀ, ਉਹਦੇ 'ਚ ਸਾਰੇ ਵੱਧ ਤੋਂ ਵੱਧ ਸੰਗਤ ਪਹੁੰਚੇ ਔਰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਪਰਾਲਾ ਕੀਤਾ ਗਿਆ ਤੇ ਇੱਕ ਇੱਕ ਸਹਿਜ ਪਾਠ ਜਿਹੜੀ ਸਾਰੀ ਸੰਗਤ ਕਰੇ।
ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਸ਼ਤਾਬਦੀ ਨੂੰ ਮਨਾਉਣ ਵਾਸਤੇ ਅੱਜ ਇੱਕ ਵਿਸ਼ੇਸ਼ ਇਕੱਤਰਤਾ ਸੀ, ਜਿਹਦੇ ਵਿੱਚ ਲਗਭਗ 175 ਸਿੰਘ ਸਭਾਵਾਂ ਦਿੱਲੀ ਦੀਆਂ ਅੱਜ ਇਕੱਤਰ ਹੋਈਆਂ ਸੀ। ਉਹਨਾਂ ਸਿੰਘ ਸਭਾਵਾਂ ਦੀਆਂ ਜੋ ਸਲਾਹਾਂ ਲਈਆਂ, ਐਡਵਾਈਸ ਲਈ ਗਈ ਆ, ਉਹਦੇ ਵਿੱਚ ਸਾਰਿਆਂ ਨੇ ਕਿਹਾ ਕਿ ਇੱਕ ਤੇ ਅਸੀਂ ਸ਼ਤਾਬਦੀ ਨੂੰ ਮਨਾਉਣ ਵਾਸਤੇ ਆਪਣਾ ਪੂਰਾ ਪੂਰਾ ਯੋਗਦਾਨ ਪਾਵਾਂਗੇ। ਇਸ ਯੋਗਦਾਨ ਰਾਹੀਂ ਅਸੀਂ ਜੋ ਆਰੰਭਤਾ ਹੈ ਪੂਰੀ ਸ਼ਤਾਬਦੀ ਨੂੰ ਮਨਾਉਣ ਦੀ, ਉਹ ਸਹਿਜ ਪਾਠ ਰਾਹੀਂ ਕਰ ਰਹੀ ਹੈ ਦਿੱਲੀ ਕਮੇਟੀ। ਤੇ ਸਹਿਜ ਪਾਠ ਜਿਹੜਾ ਹੈ ਉਹ ਵੱਧ ਤੋਂ ਵੱਧ ਸੰਗਤਾਂ ਰੱਖਣ, ਇਸ ਚੀਜ਼ ਦਾ ਆਪਾਂ ਪ੍ਰਚਾਰ ਕਰਾਂਗੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹਾਦਤ ਸੀ ਡੁੱਬਦੇ ਧਰਮ ਨੂੰ ਬਚਾਉਣ ਵਾਸਤੇ, ਉਹ ਇਹੀ ਸੀ। ਉਹਨਾਂ ਨੇ ਡੁੱਬਦੇ ਧਰਮ ਨੂੰ ਬਚਾ ਲਿਆ ਆਪਣੀ ਸ਼ਹਾਦਤ ਦੇ ਕੇ। ਹੁਣ ਅਸੀਂ ਆਪਣੇ ਧਰਮ ਨੂੰ ਬਚਾ ਸਕਦੇ ਹਾਂ ਬਾਣੀ ਪੜ੍ਹ ਕੇ, ਬਾਣੀ ਦੇ ਉੱਤੇ ਚੱਲ ਕੇ, ਆਪਣੇ ਬੱਚਿਆਂ ਨੂੰ ਇਤਿਹਾਸ ਰਾਹੀਂ ਦੱਸ ਕੇ। ਇੱਕ ਬੱਚੇ ਨੂੰ ਕਹਾਣੀ ਸੁਣਾ ਦੇਣੀ, ਮਗਰ ਇੱਕ ਬੱਚੇ ਨੂੰ ਕਹਾਣੀ ਦੇ ਉੱਪਰ ਚੱਲਣ ਜੋਗਾ ਬਣਾ ਦੇਣਾ, ਉਹ ਤਾਂ ਹੀ ਹੋ ਸਕਦਾ ਜਦੋਂ ਆਪਾਂ ਪੂਰਾ ਇਤਿਹਾਸ ਜਿਹੜਾ ਗੁਰਬਾਣੀ ਰਾਹੀਂ ਬੱਚਿਆਂ ਦੇ ਵਿੱਚ ਦੇਵਾਂਗੇ। ਮੈਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸਹਿਜ ਪਾਠ ਜ਼ਰੂਰ ਰੱਖੋ ਔਰ ਸਹਿਜ ਪਾਠ ਇਕੱਠੇ ਹੋ ਕੇ ਇਕੱਠ ਦੇ ਵਿੱਚ ਸੰਗਤੀ ਰੂਪ ਦੇ ਵਿੱਚ ਜਾ ਕੇ ਗੁਰਦੁਆਰਿਆਂ ਦੇ ਵਿੱਚ ਕਰੋ, ਭਾਵੇਂ ਨਿਤਨੇਮ ਕਰੋ।
ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਸਾਲ ਬਾਅਦ, 6 ਸਾਲ ਬਾਅਦ, 10 ਸਾਲਾਂ ਬਾਅਦ, ਨਹੀਂ ਤੇ 50 ਸਾਲਾਂ ਬਾਅਦ ਜੇ ਸਿੱਖ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾਣਾ ਤੇ ਇਹ ਕੰਮ ਕਰਨਾ ਪੈਣਾ ਤੁਹਾਨੂੰ। ਦੂਜੀਆਂ ਕੌਮਾਂ ਦੇਖੋ, ਨਮਾਜ਼ ਅਦਾ ਕਰਦੀਆਂ ਨੇ, ਸਾਰੇ ਇਕੱਠੇ ਹੋ ਕੇ ਕਰਦੇ ਨੇ, ਉਹ ਵੀ ਆਪਣੀ ਇਕੱਲੀ ਇਕੱਲੀ ਨਮਾਜ਼ ਪੜ੍ਹ ਸਕਦੇ ਸੀ, ਮਗਰ ਪਤਾ ਜੇ ਆਪਾਂ ਸਿੱਖ ਕੌਮ ਨੂੰ ਇਕੱਠਿਆਂ ਕਰਨਾ ਹੈ, ਸਾਡਾ ਸਾਂਝਾ ਖਿਆਲ ਬਣੇ, ਉਹ ਤਾਂ ਹੀ ਬਣੇਗਾ ਜਦੋਂ ਸਿੱਖ ਇਕੱਠੇ ਹੋ ਕੇ ਬਾਣੀ ਪੜ੍ਹਨਗੇ। ਜਦੋਂ ਇਕੱਠੇ ਹੋ ਕੇ ਬਾਣੀ ਪੜ੍ਹਨਗੇ, ਇੱਕ ਦੂਜੇ ਦੇ ਨਾਲ ਜੁੜਨਗੇ, ਵਿਚਾਰ ਸਾਡੇ ਰਲਣਗੇ, ਵਿਉਂਤਬੰਦੀ ਹੋਊਗੀ, ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾ ਸਕਾਂਗੇ। ਇਹ ਕੰਮ ਤਾਂ ਹੋਣੇ ਨੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਇੱਕ ਤੇ ਸਹਿਜ ਪਾਠ ਰੱਖੋ, ਇਸ ਤਰ੍ਹਾਂ ਹੀ ਵੀ ਆਪਾਂ ਸਾਰੇ ਇਕੱਤਰ ਹੋ ਸਕਦੇ ਹਾਂ। ਜਦੋਂ ਸਹਿਜ ਪਾਠ ਦੇ ਭੋਗ ਪੈ ਜਾਣ 25 ਤਰੀਕ ਨੂੰ, ਉਸ ਤੋਂ ਬਾਅਦ ਤੁਸੀਂ ਸਾਰੇ ਹੀ ਨਿਤਨੇਮ ਜਿਹੜਾ ਹੈ ਸੰਗਤੀ ਰੂਪ ਦੇ ਵਿੱਚ ਜਾ ਕੇ ਸਵੇਰੇ ਗੁਰਦੁਆਰਿਆਂ ਵਿੱਚ ਕਰਨਾ ਸ਼ੁਰੂ ਕਰ ਦਿਓ, ਕੌਮ ਚੜ੍ਹਦੀ ਕਲਾ ਦੇ ਵਿੱਚ ਹੋਊਗੀ, ਗੁਰੂ ਸਾਹਿਬਾਂ ਦੀ ਸਾਨੂੰ ਖੁਸ਼ੀ ਮਿਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।